ਪਰ ਤੈਨੂੰ ਵੀ ਪਤਾ ਵੀ ਉਹ ਸਾਡੇ ਨਾਲ ਕੀ ਕੁਛ ਕਰਦੀ ਰਹੀ ਆ। ਤੂੰ ਤਾਂ ਸਾਰੀ ਦਿਹਾੜੀ ਡਿਊਟੀ ਤੇ ਰਹਿੰਦਾ ਰਿਹਾ ਵਾ।
ਉਹ ਮੰਮੀ, ਹੁਣ ਵੀ ਕੁਝ ਰਹਿ ਗਿਆ ਦੱਸਣ ਵਾਲਾ? ਹੁਣ ਸਾਰਾ ਮੈਨੂੰ ਪਤਾ ਲੱਗ ਗਿਆ ਵਾ ਵੀ ਤੁਸੀਂ ਉਹਨੂੰ ਤੰਗ ਕਰਦੀਆਂ ਰਹੀਆਂ ਜੇ ਤੇ ਮੈਨੂੰ ਝੂਠ ਮੇਰੇ ਖਾਨੇ ਹੋਰ ਕੁਝ ਪਾਉਂਦੀਆਂ ਰਹੀਆਂ ਜੇ ਤੇ ਉਹਨਾਂ ਕੁਝ ਮਗਰੋਂ ਹੋਰ ਕਰ ਚੁੱਕੀਆਂ ਰਹੀਆਂ ਜੇ। ਤੇ ਠੀਕ ਆ ਫਿਰ, ਮੇਰਾ ਹੁਣ ਘਰ 'ਚ ਜਿਹੜਾ ਰਹਿਣਾ ਬਿਲਕੁਲ ਫਜ਼ੂਲ ਆ। ਮੈਂ ਹੁਣ ਚੱਲਿਆ ਜੇ ਘਰ ਛੱਡ ਕੇ, ਤੁਹਾਨੂੰ ਇਹ ਘਰ ਤੇ ਤੁਸੀਂ ਇੱਥੇ ਰਹੋ ਤੇ ਆਪਣੀਆਂ ਚਲਾਓ ਜਿੱਦਾਂ ਤੁਸੀਂ ਖੁਸ਼ ਰਹਿੰਦੇ ਜੇ। ਘਰ ਏਦਾਂ ਵੱਸਦੇ ਵੀ ਨਹੀਂ ਹੁੰਦੇ, ਫਿਰ ਛੱਡੇ ਨਹੀਂ ਜਾਂਦੇ, ਹਾਰ ਕੇ ਮਰਦਿਆਂ ਨੂੰ ਛੱਡਣੇ ਪੈਂਦੇ। ਮੇਰਾ ਜੀ ਕਰਨ ਡਿਆ ਵੀ ਏਦਾਂ ਮੈਂ ਕਰਾਂ, ਪਰ ਤੁਸੀਂ ਨਹੀਂ ਇੱਥੇ ਵਸਣ ਦੇਣਾ ਕਿਹਨੂੰ, ਤੁਸੀਂ ਦੋ ਜਾਣੀਆਂ ਰਹੋ। ਸੋਚਿਆ ਨਹੀਂ ਮੇਰਾ ਪਰਿਵਾਰ ਹੀ ਏਦਾਂ ਮੇਰੇ ਨਾਲ ਕਰੇਗਾ, ਐਡਾ ਵੱਡਾ ਧੋਖਾ। ਕੋਈ ਬਗਾਨਾ ਕਰੇ ਤੇ ਕਹਿ ਵੀ ਦੇ, ਪਰ ਇੱਥੇ ਤੇ ਆਪਣੇ ਜੀਆਂ ਨੇ ਮੈਨੂੰ ਮਾਰ ਛੱਡਿਆ ਵਾ।
ਵੀ ਨੂੰਹ ਤੇ ਇਹਨਾਂ ਦੀ ਗਲਤ ਹੋ ਸਕਦੀ ਸੀ, ਪਰ ਇਹਨਾਂ ਦਾ ਮੁੰਡਾ ਵੀ ਗਲਤ ਵਾ ਜਿਹੜਾ ਘਰੋਂ ਚਲ ਗਿਆ ਵਾ। ਤੇ ਲਵ ਬਾਰੇ ਤੇ ਲੋਕਾਂ ਨੂੰ ਪਤਾ ਵਾ ਵੀ ਉਹ ਕਿੰਨਾ ਚੰਗਾ ਵਾ। ਤੇ ਇਦਾਂ ਹੀ ਕਰੀਏ ਵੀ ਅਸੀਂ ਉਹਦੇ ਕੋਲ ਮਾਫੀ ਮੰਗ ਲਈਏ, ਅਸੀਂ ਉਹਨੂੰ ਘਰੋਂ ਨਾ ਜਾਣ ਦਈਏ, ਨਹੀਂ ਤੇ ਲੋਕਾਂ ਨੇ ਸਾਡੇ ਸਿਰ ਤੇ ਨਾ ਛਿੱਤਰ ਮਾਰਨੇ ਆ ਵੀ ਨੂੰਹ ਵੀ ਘਲਾਤੀ ਤੇ ਮੁੰਡਾ ਵੀ ਘਲਾਤਾ।
ਮੰਮੀ, ਜਾਂਦਾ ਤੇ ਜਾਏ, ਦੋ ਦਿਨ ਰਹੂਗਾ, ਚਾਰ ਦਿਨ ਰਹੂਗਾ, ਆਪੇ ਘਰ ਹੀ ਆਉਣਾ, ਬਾਅਦ ਚ ਘਰ ਹੀ ਕੰਮ ਆਉਂਦਾ ਹੈ।
ਨਹੀਂ ਨਹੀਂ ਗੁਰਜੀਤ, ਮੈਨੂੰ ਉਹਦਾ ਪਤਾ ਹੀ, ਉਹ ਉਹ ਬੜਾ ਜਿੱਦਲੀ, ਉਹ ਉਹ ਇੱਕ ਵਾਰੀ ਚਲ ਗਿਆ ਨਾ ਤੇ ਉਹਨੇ ਨਹੀਂ ਆਉਣਾ। ਤੇ ਜੀਤ, ਡੁੱਲੇ ਬੇਰਾਂ ਦਾ ਅਜੇ ਵੀ ਨਹੀਂ ਕੁਝ ਵਿਗੜਿਆ, ਜਾ ਕੇ ਤੇ ਅਸੀਂ ਮਾਫੀ ਮੰਗ ਲਈਏ, ਕਿਉਂਕਿ ਗਲਤ ਅਸੀਂ ਆ ਦੋਵੇਂ ਮਾਵਾਂ ਧੀਆਂ।
ਚੱਲ ਉੱਠੋ ਫਿਰ, ਬੋਲੀ ਗਲੀ ਜਾਂਦੇ ਤੇ ਇੱਥੇ।
ਮੈਂ ਨਾ ਗੁਰਲੀਨ ਕੇ ਪਿੰਡ ਜਾ ਕੇ ਵੀ ਮੰਮੀ ਕੋਲ ਮਾਫੀ ਮੰਗ ਕੇ ਨਾ ਤੇ ਗੁਰਲੀਨ ਨੂੰ ਨਾਲ ਲੈ ਕੇ, ਭਾਵੇਂ ਮੈਨੂੰ ਕਿਰਾਏ ਤੇ ਕਿਤੇ ਰਹਿਣਾ ਪਏ ਤੇ ਮੈਂ ਉੱਥੇ ਰਹਿ ਪੈਣਾ, ਪਰ ਇਹ ਘਰ 'ਚ ਨਹੀਂ ਹੁਣ ਵਾਪਸ ਆਉਣਾ।
ਪੁੱਤ, ਇਹ ਕੀ ਕਰਨ ਲੱਗਾ ਵਾ ਤੂੰ?
ਮੰਮੀ, ਹੁਣ ਤੁਸੀਂ ਕੁਝ ਨਾ ਪੁੱਛੋ, ਬਸ ਹੁਣ ਮੈਂ ਚੱਲਿਆ ਘਰ ਛੱਡ ਕੇ। ਤੁਸੀਂ ਨਹੀਂ ਕਦੀ ਸਮਝਣਾ ਹੈਗਾ, ਤੁਸੀਂ ਹਮੇਸ਼ਾ ਮੈਨੂੰ ਤੇ ਗੁਰਲੀਨ ਨੂੰ ਹੀ ਗਲਤ ਠਹਿਰਾਉਣਾ ਵਾ।
ਨਾ ਪੁੱਤ, ਏਦਾਂ ਨਾ ਕਰ, ਤੇਰਾ ਘਰ ਵਾ, ਘਰ ਛੱਡ ਕੇ ਨਹੀਂ ਜਾਈਦਾ।
ਮੰਮੀ, ਇਹ ਘਰ ਵਾ, ਇੱਥੇ ਤੇ ਸਾਜ਼ਿਸ਼ਾਂ ਹੁੰਦੀਆਂ ਨੇ। ਇਹ ਤਾਂ ਕੋਈ ਸੱਤ ਨਹੀਂ ਕਰਦਾ ਜਿੱਦਾਂ ਤੁਸੀਂ ਮੇਰੇ ਨਾਲ ਕੀਤਾ ਵਾ।
ਨਾ ਪੁੱਤ, ਏਦਾਂ ਨਾ ਕਹਿ, ਇਹ ਤੁਹਾਡੇ ਮੈਨੂੰ ਮੇਰੇ ਨੌ ਪੁੱਤ ਤੋਂ ਬਿਨਾਂ ਮੈਨੂੰ ਘਰ ਚੰਗਾ ਲੱਗਦਾ ਵਾ?
ਮੰਮੀ, ਇਹ ਗੱਲਾਂ ਪਹਿਲਾਂ ਸੋਚਣੀਆਂ ਹੈ ਨਾ ਆਹ ਸਭ ਕਰਨ ਤੋਂ ਵੀ ਆਪਾਂ ਕੀ ਕੁਝ ਕਰਨ ਦੇ ਆ। ਇਹ ਸਾਡੇ ਨੂੰਹ ਪੁੱਤ ਨੇ, ਕੋਈ ਓਪਰੇ ਨਹੀਂ ਹੈਗੇ।
ਪੁੱਤ, ਮੇਰੇ ਨਾ ਮੱਤ ਤੇ ਪਰਦਾ ਪੈ ਗਿਆ। ਚੱਲ ਮੈਂ ਤੇ ਗੁਰਲੀਨ ਨਾਲ ਕਰਦੀ ਕਰਦੀ ਆ, ਪਰ ਆਹ ਜਿਹੜੀ ਕੁੜੀ ਆ ਨਾ, ਇਹ ਮੇਰੇ ਕੰਨ ਭਰਦੀ ਰਹੀ। ਇਹ ਕੁੜੀ ਨਾ ਨਿੱਕੀ ਨਿੱਕੀ ਗੱਲ ਨੂੰ ਮੈਨੂੰ ਵੱਡੀ ਕਰਕੇ ਦੱਸਦੀ ਰਹੀ ਆ। ਕਦੀ ਆਂਦੀ ਰਹੀ ਉਹਨੇ ਕੱਪੜੇ ਨਹੀਂ ਚੰਗੇ ਧੋਤੇ, ਕਦੀ ਆਂਦੀ ਰਹੀ ਉਹ ਭਾਂਡੇ ਨਹੀਂ ਚੰਗੇ ਮਾਂਜਦੀ, ਕਦੀ ਆਂਦੀ ਰਹੀ ਉਹ ਸਬਜ਼ੀ ਦੇ ਵਿੱਚ ਲੂਣ ਜ਼ਿਆਦਾ ਪਾ ਦਿੰਦੀ ਆ।
ਮੰਮੀ, ਚਲੋ ਇਹ ਤਾਂ ਕਰਦੀ ਸੀ, ਤੇ ਤੁਸੀਂ ਤਾਂ ਸਿਆਣੇ ਹੋ ਕਿ ਨਹੀਂ? ਤੁਸੀਂ ਇਹਨੂੰ ਟੋਕ ਸਕਦੇ ਹੋ ਕਿ ਨਹੀਂ? ਕਿ ਤੁਸੀਂ ਨਾਲੇ ਰਲ ਕੇ ਵੀ ਕਹਿਣਾ ਵੀ ਹਾਂ ਵੀ ਇਹਨੂੰ ਘਰੋਂ ਹੀ ਕੱਢ ਦਈਏ?
ਪਰ ਮੈਨੂੰ ਹੁਣ ਸਮਝ ਆਈ ਨਾ ਵੀ ਅਸਲ ਨੌ ਤੇ ਮੇਰੀ ਧੀ ਮੇਰੀ ਉਹ ਸੀਗੀ। ਇਹਨੇ ਤੇ ਚੱਲ ਜਾਣਾ ਬਗਾਨੇ ਘਰ ਤੇ ਕੰਮ ਤੇ ਉਹਨੇ ਹੀ ਮੇਰੇ ਆਉਣਾ ਸੀਗਾ, ਤੇ ਮੈਂ ਇਹਦੀਆਂ ਗੱਲਾਂ ਦੇ ਵਿੱਚ ਆਣ ਕੇ ਤੇ ਉਹਦੇ ਨਾਲ ਬੜਾ ਕੁਛ ਕਰਦੀ ਰਹੀ ਆ। ਤੇ ਪੁੱਤ, ਤੂੰ ਏਦਾਂ ਕਰ ਵੀ ਤੂੰ ਮੈਨੂੰ ਮਾਫੀ ਦੇ ਦੇ।
ਮੰਮੀ, ਮਾਫੀ ਨਾ ਮੰਗੋ ਮੇਰੇ ਕੋਲ, ਤੁਸੀਂ ਵੱਡੇ ਜੇ, ਮੈਂ ਤੁਹਾਨੂੰ ਕਦੀ ਵੀ ਇਹ ਨਹੀਂ ਸੋਚ ਸਕਦਾ, ਪਰ ਜੋ ਤੁਸੀਂ ਦੋਵਾਂ ਨੇ ਕੀਤਾ ਨਾ ਹੁਣ, ਉਹ ਚੀਜ਼ ਨਹੀਂ ਮੈਂ ਬਰਦਾਸ਼ਤ ਕਰ ਸਕਦਾ। ਤੇ ਤੁਸੀਂ ਪਰੇ ਹੋਵੋ ਮੈਨੂੰ ਜਾਣ ਤੋਂ ਹੁਣ।
ਨਹੀਂ ਪੁੱਤ, ਜਾਣਾ ਨਹੀਂ ਤੂੰ ਕਿਤੇ ਵੀ, ਸਾਰਾ ਕਸੂਰ ਇਹਦਾ ਸੀਗਾ ਕੁੜੀ ਦਾ।
ਤੇ ਗੁਰਜੀਤ, ਇੱਕ ਗੱਲ ਤੈਨੂੰ ਦੱਸਾਂ, ਤੂੰ ਬਿਲਕੁਲ ਵੀ ਕੋਈ ਸਿਆਣੀ ਗੱਲ ਨਹੀਂ ਕੀਤੀ। ਆ ਵੇਲਾ ਹੁਣ ਮੰਮੀ ਵੀ ਮੰਨ ਗਏ ਆ, ਪਰ ਤੂੰ ਉੱਥੇ ਖਲੋਤੀ ਦੀ ਖਲੋਤੀ ਆ, ਤੂੰ ਆਪਣੀ ਆਕੜ ਨਹੀਂ ਛੱਡਣ ਦੀ ਵੀ ਮੈਂ ਗਲਤ ਨਹੀਂ ਹੈਗੀ। ਇਹ
ਵੀਰ, ਤੁਸੀਂ ਸਾਰੀ ਗਲਤੀ ਮੇਰੀ ਕਰਤੀ ਆ। ਮੇਰੇ ਤੋਂ ਬਾਅਦ ਤੇ ਮੰਮੀ ਵੀ ਤੰਗ ਕਰਦੇ ਰਹੇ ਜ਼ਿਆਦਾ। ਇਸ ਗੱਲ 'ਚ ਮੰਮੀ ਵੀ ਹੱਕਦਾਰ ਹੈਗੀ ਆ।
ਨੀ ਤੂੰ ਕਿੱਡੀ ਜ਼ਬਾਨ ਚਲਾਉਣ ਡਈ ਆਂ, ਸਾਰੀ ਲੜਾਈ ਦੀ ਜੜ ਤੇ ਤੂੰ ਵਾ, ਮੁੱਢ ਤੇ ਤੂੰ ਵਾ ਅਸਲ।
ਮੇਰੇ ਸਾਹਮਣੇ ਮਾਂ ਪੋਤੀ ਜ਼ੁਬਾਨ ਨਾ ਖਲਾ ਮੇਰੀ।
ਆਪਣੀ ਉਂਗਲੀ ਨੂੰ ਨਾ ਥੱਲੇ ਕਰ ਲੈ, ਨਹੀਂ ਤੇ ਮੈਂ ਤੇਰੇ ਇਹ ਕੰਮ ਤੇ ਨਾ ਮੈਨੂੰ ਪਹਿਲਾਂ ਦਾ ਕਰ ਦੇਣਾ ਚਾਹੀਦਾ ਸੀਗਾ ਜਿਹੜਾ ਮੈਂ ਅੱਜ ਕੀਤਾ ਵਾ।
ਉਹ ਮੰਮੀ, ਆਹ ਕੀ ਕਰਨ ਦੇ ਜੇ?
ਤੇ ਮੈਂ ਸਹੀ ਕਰਨ ਦੀ ਜੋ ਵੀ ਕਰਨ ਡਈ ਆ।
ਚੁੱਪ ਹੋ ਜਾ ਗੁਰਜੀਤ, ਚ- ਚਪੇੜ ਕਾਹਲੀ ਮਾਰਤੀ ਜੇ ਉਹਨੂੰ? ਮੂੰਹ ਨਾਲ ਸਮਝਾਓ ਹਾਂ।
ਇਹ ਇਹਦੇ ਵੱਜਣੀ ਵਾਲੀ ਸੀਗੀ, ਤੈਨੂੰ ਨਹੀਂ ਪਤਾ।
ਮੰਨਿਆ ਨੇ ਮੰਮੀ ਗਲਤੀਆਂ ਕੀਤੀਆਂ ਨੇ, ਪਰ ਉਹਨੂੰ ਹੋਰ ਤਰੀਕੇ ਨਾਲ ਸਮਝਾ ਲੈਂਦੇ, ਹੱਥ ਚੁੱਕਣਾ ਇਹਦਾ ਸਹੀ ਨਹੀਂ ਹੈਗਾ।
ਇਹਦੀ ਜ਼ਬਾਨ ਬੜੀ ਚੱਲਦੀ, ਤੈਨੂੰ ਇਹਦਾ ਨਹੀਂ ਪਤਾ, ਸਾਰਾ ਕਸੂਰਵਾਰ ਹੀ ਇਹ ਆ।
ਵੀਰ ਜੀ, ਇਹ ਮੈਨੂੰ ਹੋਣਾ ਹੀ ਚਾਹੀਦਾ ਸੀ, ਮੰਮੀ ਨੇ ਸਹੀ ਕੀਤਾ ਜੋ ਕੀਤਾ।
ਗੁਰਜੀਤ, ਉਹ ਤੇ ਗੱਲ ਹੈਗੀ ਆ, ਪਰ ਤੂੰ ਵੀ ਬਹੁਤ ਟਾਈਮ ਨਾਲ ਸਮਝ ਹੁੰਦੀ ਤੇ ਇੱਥੋਂ ਤੱਕ ਨਾ ਨੌਬਤ ਆਉਂਦੀ।
ਪਰ ਉਹਦੇ ਵਿੱਚ ਮੰਮੀ ਵੀ ਹੱਕਦਾਰ ਹੈਗੀ ਸੀ ਵੀਰ, ਤੁਸੀਂ ਮੇਰੀ ਗਲਤੀ ਕੱਢੀ ਜਾਂਦੇ ਜੇ।
ਉਹ ਚੱਲ ਕੋਈ ਨਹੀਂ ਗੁਰਜੀਤ, ਗੱਲ ਇਹ ਆ ਵੀ ਤੁਹਾਨੂੰ ਅਹਿਸਾਸ ਹੋਣਾ ਚਾਹੀਦਾ ਸੀ। ਮੰਮੀ ਵੀ ਮੰਨ ਹੀ ਗਏ, ਉਹਨਾਂ ਨੇ ਗਲਤੀ ਮੰਨ ਲਈ ਆ ਵੀ ਉਹਨਾਂ ਕੋਲ ਹੋ ਗਈ ਆ, ਪਛਤਾਵਾ ਉਹਨਾਂ ਨੂੰ ਹੋ ਗਿਆ। ਕਿਉਂ ਮੰਮੀ?
ਮੈਂ ਤਾਂ ਮੰਨਣ ਡਈ ਆਪਣੀ ਗਲਤੀ ਨੂੰ, ਨਾਲੇ ਮੈਂ ਸੱਸ ਮਾਂ ਹਾਂ, ਮੈਂ ਕਹਿ ਸਕਦੀ ਹਾਂ, ਇਹਦਾ ਨਹੀਂ ਫਰਜ਼ ਬਣਦਾ ਮੇਰੇ ਕੰਨ ਭਰਨੇ।
ਸਹੀ ਗੱਲ ਆ ਗੁਰਜੀਤ, ਮੰਮੀ ਅਜੇ ਕਿਤੇ ਕਹਿ ਸਕਦੇ ਬਹੂ ਤੂੰ ਅਗਲੇ ਘਰ ਵੀ ਜਾਣਾ ਵਾ, ਤੇ ਜੇ ਤੂੰ ਇੱਥੇ ਇਦਾਂ ਜਿੱਦਾਂ ਕਰੇਂਗੀ ਆਪਣੀ ਭਾਬੀ ਨਾਲ, ਤੇ ਕੱਲ ਨੂੰ ਤੇਰੇ ਨਾਲ ਕੋਈ ਕਿੱਦਾਂ ਕਰੇਗਾ? ਤੇ ਮੰਮੀ, ਮਾਫੀ ਮੰਗਣ ਵਾਲੇ ਨੂੰ ਮਾਫੀ ਦੇਣ ਵਾਲਾ ਜਿਹੜਾ ਵੱਡਾ ਹੁੰਦਾ ਵਾ, ਤੇ ਨਾਲੇ ਆਪਾਂ ਸਾਰੇ ਘਰ ਦੇ ਜੀਅ ਵਾਂ, ਸਾਨੂੰ ਇੱਕ ਦੂਜੇ ਕੋਲ ਮਾਫੀ ਮੰਗਣ ਦੀ ਕੀ ਜ਼ਰੂਰਤ ਆ? ਸਿਰਫ ਤੁਹਾਨੂੰ ਅਹਿਸਾਸ ਹੋਣਾ ਚਾਹੀਦਾ ਸੀ ਕਿ ਤੁਸੀਂ ਕਿੱਡੀ ਵੱਡੀ ਗਲਤੀ ਕਰਨ ਦੇ ਹੋ। ਤੇ ਹੁਣ ਏਦਾਂ ਵਾ ਮੰਮੀ, ਮੈਂ ਚੱਲਿਆ ਵਾਂ ਗੁਰਲੀਨ ਨੂੰ, ਫਿਰ ਮੈਂ ਲੈ ਆਵਾਂ ਜਾ ਕੇ।
ਨਹੀਂ ਪੁੱਤ, ਤੂੰ ਨਹੀਂ ਜਾਣਾ ਘਰੋਂ, ਇੱਥੇ ਬਹਿ ਬਹਿ ਕੇ ਗੱਲ ਕਰਨੇ ਆ। ਪੁੱਤ, ਏਦਾਂ ਕਰਦੇ ਆ ਵੀ ਤੂੰ ਤੇ ਕੁਛ ਕਰਦਾ ਨਹੀਂ ਰਿਹਾ, ਗਲ- ਗੁਰਲੀਨ ਦੇ ਨਾਲ ਕਰਦੀਆਂ ਤੇ ਅਸੀਂ ਰਹੀਆਂ ਵਾ, ਤੇ ਮਾਫੀ ਮੰਗਣੀ ਚਾਹੀਦੀ ਸਾਨੂੰ। ਉਹਦੀ ਤਾਂ ਮਾਂ ਉਦਣ ਆਉਂਦੀ ਰਹੀ ਆਈ ਸੀ ਤੇ ਉਹ ਤਰਲੇ ਲੈਂਦੀ ਸੀ ਵੀ ਭੈਣ ਜੀ ਤੁਸੀਂ ਇਹਨੂੰ ਰੱਖ ਲਓ, ਤੇ ਅਸੀਂ ਕਿਹਾ ਵੀ ਨਹੀਂ, ਤੂੰ ਇਹਨੂੰ ਲੈ ਜਾ ਨਾਲ, ਤੇ ਮਾਫੀ ਮੰਗਣ ਦਾ ਹੱਕ ਬਣਦਾ ਸਾਡਾ, ਤੇ ਅਸੀਂ ਜਾ ਕੇ ਮਾਫੀ ਮੰਗਣੇ ਆ।
ਮੰਮੀ, ਤੁਸੀਂ ਏਦਾਂ ਦੀ ਗੱਲ ਨਾ ਕਰੋ ਹੈਗਾ। ਮੰਨ ਲਓ ਮੈਨੂੰ ਇੰਨਾ ਪਤਾ ਵਾ ਵੀ ਗੁਰਲੀਨ ਤੇ ਗੁਰਲੀਨ ਦੀ ਮੰਮੀ ਜਿਹੜੇ, ਉਹਨਾਂ ਦਾ ਦਿਲ ਏਦਾਂ ਦਾ ਨਹੀਂ ਹੈਗਾ। ਜੇ ਮੈਂ ਜਾ ਕੇ ਤੇ ਗੱਲ ਸਾਰੀ ਉਹਨਾਂ ਨੂੰ ਦੱਸਤੀ ਤਾਂ ਉਹਨਾਂ ਮੇਰੇ ਅੱਖੇ ਵੀ ਗੁਰਲੀਨ ਨੂੰ ਘੱਲ ਦੇਣਾ। ਉਹਨਾਂ ਕਦੇ ਵੀ ਮੈਨੂੰ ਪਤਾ ਵੀ ਏਦਾਂ ਦੀ ਗੱਲ ਨਹੀਂ ਕਰਨੀ ਵੀ ਆਪਾਂ ਨਹੀਂ ਘੱਲਣਾ ਗੁਰਲੀਨ ਨੂੰ।
ਉਹ ਪੁੱਤ ਇਹ ਹਾਲ ਦੇ ਵਿੱਚ ਹੀ ਤੇ ਅਸੀਂ ਕੁਛ ਸੋਚਿਆ ਨਹੀਂ, ਅਸੀਂ ਕਿੰਨੇ ਜ਼ੁਲਮ ਉਹਦੇ ਤੇ ਕਰਦੀਆਂ ਰਹੀਆਂ ਵਾ।
ਮੰਮੀ, ਇਹ ਤਾਂ ਗੱਲ ਹੈ ਹੀ ਆ, ਪਰ ਇਹ ਆ ਵੀ ਚਲੋ ਸਮਾਂ ਰਹਿੰਦਾ ਤੁਹਾਨੂੰ ਸਮਝ ਆ ਗਈ, ਇੰਨਾ ਹੀ ਬੜਾ ਵਾ ਵੀ ਸਾਡਾ ਘਰ ਜਿਹੜਾ ਬਚ ਜਾਊਗਾ।
ਅਸੀਂ ਇਹ ਵੀ ਨਾ ਸੋਚਿਆ ਵੀ ਉਹਦੇ ਪੇਕੇ ਗਰੀਬ ਵਾ ਤੇ ਕਿੱਥੋਂ ਉਹਦੇ ਤੇ ਪੈਸੇ ਲਾਉਣਗੇ।
ਮੰਮੀ, ਇਹ ਤੁਹਾਡੀਆਂ ਵੱਡੀਆਂ ਗਲਤੀਆਂ ਸੀ।
ਚਲ ਕੋਈ ਨਹੀਂ ਪੁੱਤ, ਅਸੀਂ ਲੈ ਆਵਾਂਗੇ ਉਹਨੂੰ ਜਾ ਕੇ, ਅਸੀਂ ਮਾਫੀ ਮੰਗ। ਪੁੱਤ, ਮੈਨੂੰ ਨਾ ਹੁਣ ਇਹ ਗੱਲਾਂ ਦਾ ਅਹਿਸਾਸ ਹੋ ਗਿਆ ਵਾ, ਅੱਗੇ ਤੇ ਨਹੀਂ ਨਾ ਮੈਂ ਗੁਰਲੀਨ ਦੀ ਕਦਰ ਕਰਦੀ, ਪਰ ਮੈਂ ਹੁਣ ਉਹਨੂੰ ਫੁੱਲਾਂ ਵਾਂਗੂ ਰੱਖੂੰਗੀ ਆਪਣੀ ਨਾ, ਉਹਨੂੰ ਮੈਂ ਧੀ ਬਣਾ ਕੇ ਰੱਖਾਂਗੀ। ਤੇ ਨਾਲੇ ਨਾ ਮੈਨੂੰ ਮੈਨੂੰ ਨਾ ਅੱਜ ਪਤਾ ਲੱਗਾ ਪੁੱਤ ਵੀ ਪੈਸਾ ਹਰ ਥਾਂ ਤੇ ਕੰਮ ਨਹੀਂ ਆਉਂਦਾ। ਮੈਨੂੰ ਨਾ ਪੈਸੇ ਦਾ ਹੰਕਾਰ ਹੋ ਗਿਆ ਸੀਗਾ। ਇਹ ਤੇ ਪਤਾ ਨਹੀਂ ਹੁੰਦਾ ਗਰੀਬੀ ਅਮੀਰੀ ਕਿਹੜੇ ਵੇਲੇ ਕਿਹਦੇ ਤੇ ਆ ਜਾਣੀ ਆ।
ਮੰਮੀ, ਇਹ ਤੇ ਗੱਲ ਬਿਲਕੁਲ ਸਹੀ ਹੈ ਤੁਹਾਡੀ। ਇਹ ਸਭ ਰੱਬ ਦੇ ਰੰਗ ਆ। ਇਹ ਨਹੀਂ ਪਤਾ ਵੀ ਅੱਜ ਸਾਡੇ ਚੰਗੇ ਦਿਨ ਆ, ਕੱਲ ਨੂੰ ਸਾਡੇ ਮਾੜੇ ਹੋ ਜਾਣ ਤੇ ਕੱਲ ਨੂੰ ਗੁਰਲੀਨ ਹੋਣਾ ਦੇ ਉਹਦੇ ਭਰਾ ਦੇ ਚੰਗੇ ਦਿਨ ਆ ਜਾਣ, ਉਹਨਾਂ ਨੇ ਕੰਮ ਤੇ ਅਕਸਰ ਲੱਗਣਾ ਹੀ ਆ। ਇਹ ਕਰਕੇ ਕਦੇ ਵੀ ਇਨਸਾਨ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਹੈਗਾ।
ਲੱਗਣਾ ਹੀ।
ਉਹਦਾ ਸ਼ੁਕਰ ਮਨਾਉਣਾ ਚਾਹੀਦਾ ਮਾਲਕ ਦਾ ਵੀ ਸਾਰਾ ਕੁਝ ਠੀਕ ਠਾਕ ਚੱਲੇ।
ਆਪੇ ਉਹਦੇ ਭਰਾ ਵੀ ਕਿਤੇ ਚੰਗੇ ਕੰਮਾਂ ਕਾਰਾਂ ਤੇ ਲੱਗ ਜਾਣਗੇ ਤੇ ਉਹਨਾਂ ਦੇ ਵੀ ਚੰਗੇ ਦਿਨ ਆ ਜਾਣਗੇ। ਭੈਣ ਜੀ ਸਤਿ ਭੈਣ ਜੀ ਸਤਿ ਸ੍ਰੀ ਅਕਾਲ।
ਮਾਸੀ ਜੀ, ਸਤਿ ਸ਼੍ਰੀ ਅਕਾਲ।
ਭੈਣ ਜੀ, ਕਾਹਦੀ ਕੋਈ ਸਤਿ ਸ੍ਰੀ ਅਕਾਲ ਨਹੀਂ। ਜਿਹੜੇ ਪੈਰੀ ਆਈ ਹੋ ਉਸੇ ਪੈਰੀ ਤੁਸੀਂ ਚੱਲ ਜਾਓ। ਸਾਡੀ ਤੁਹਾਡੀ ਉਦੋਂ ਦੀ ਸਤਿ ਸ੍ਰੀ ਅਕਾਲ ਖਤਮ ਹੋ ਗਈ ਜਿੱਦਾਂ ਤੁਸੀਂ ਮੇਰੇ ਅੱਗੇ ਧੀ ਲਾ ਕੇ ਤੇ ਤੋਰ ਦਿੱਤੀ ਸੀਗੀ, ਮਾਵਾਂ ਧੀਆਂ ਨੇ ਤੋਰੀ ਸੀ।
ਭੈਣ ਜੀ, ਤੁਸੀਂ ਗੁੱਸਾ ਨਾ ਕਰੋ, ਉੱਥੇ ਬਹਿ ਕੇ ਗੱਲ ਕਰ ਲੈਨੇ ਆ।
ਭੈਣ ਜੀ, ਕਾਹਦੀ ਗੱਲ ਰਹਿ ਗਈ ਆ? ਉੱਥੇ ਨਹੀਂ ਉਦੋਂ ਗੱਲ ਹੁੰਦੀ ਤੁਹਾਡੇ ਨਾਲ ਵੀ ਕਿੱਦਾਂ ਗੱਲ ਕਰਨੀ ਸੀ ਤੇ ਕਿੱਦਾਂ ਨਹੀਂ ਕਰਨੀ। ਉਦੋਂ ਤਾਂ ਮੇਰੀ ਧੀ ਨੂੰ ਤੁਸੀਂ ਘਰੋਂ ਕੱਢ ਦਿੱਤਾ ਦੋਵਾਂ ਜਾਣੀਆਂ।
ਉਦਣ ਮਾਸੀ ਜੀ ਆਪਾਂ ਵੀ ਗੁੱਸੇ 'ਚ ਹਾਂ ਤੇ ਤੁਸੀਂ ਵੀ ਗੁੱਸੇ 'ਚ ਹੋ।
ਮੈਂ ਅਸੀਂ ਨਹੀਂ ਗੱਲ ਕੀਤੀ ਕੋਈ ਵੀ, ਸਾਡੇ ਤੇ ਘੱਟ ਮੂੰਹ ਚੋਂ ਕਢਾਇਓ। ਹੁਣ ਜੋ ਤੁਸੀਂ ਮੇਰੇ ਨਾਲ ਕੀਤਾ ਮੈਂ ਤੁਹਾਡੇ ਨਾਲ ਉਹ ਨਹੀਂ ਕਰਨਾ ਚਾਹੁੰਦੀ ਹੈਗੀ। ਤੇ ਹੁਣ ਸਾਡਾ ਤੁਹਾਡੀ ਕੋਈ ਗੱਲ ਨਹੀਂ, ਜਦੋਂ ਮੇਰੀ ਘਰ ਧੀ ਆ ਤੇ ਮੈਂ ਤੁਹਾਨੂੰ ਕੀ ਕਹਿਣਾ ਵਾ।
ਭੈਣ ਜੀ ਖਲੋ ਜਾਓ, ਗੱਲ ਤੇ ਸੁਣੋ। ਤੁਸੀਂ ਇੰਨੇ ਗਰਮ ਨਾ ਹੋਵੋ, ਬਹਿ ਕੇ ਗੱਲ ਕਰ ਲੈਨੇ ਆ ਜਿਹੜੀ ਵੀ ਹੈਗੀ ਆ। ਅਸੀਂ ਉਹ ਕੰਮ ਨਹੀਂ ਕਰਨਾ ਹੈ ਜਿਹੜਾ ਉਦੋਂ ਹੋਇਆ ਸੀਗਾ।
ਭੈਣ ਜੀ, ਹੁਣ ਕਾਹਦੀ ਗੱਲ ਰਹਿ ਗਈ ਕਰਨ ਵਾਲੀ? ਹੁਣ ਕੋਈ ਗੱਲ ਰਹਿ ਗਈ ਆ? ਜਿਹੜਾ ਤੁਸੀਂ ਆਂਦੀਆਂ ਵੀ ਸ਼ਰੀਕੇ ਦੇ ਵਿੱਚ ਆ ਹੋਣਾ, ਉਹ ਤੇ ਤੁਸੀਂ ਸਾਰਾ ਕੁਝ ਕਰ ਦਿੱਤਾ, ਤੇ ਹੁਣ ਕੀ ਰਹਿ ਗਿਆ ਜੋ ਕਰਨਾ ਹੀ ਆ ਜੋ? ਕਾਹਦੀ ਭੈਣ ਜੀ ਗੱਲ ਕਰਨੀ ਸੀ ਹੁਣ ਤੁਸੀਂ ਦੱਸੋ।
ਗੁਰਲੀਨ ਕਿੱਥੇ ਜੇ?
ਉਹ ਸੁੱਤੀ ਆ। ਉਹ ਤੇ ਵਿਚਾਰੀ ਅੱਗੇ ਬੜੀ ਟੈਨਸ਼ਨ ਲੈਂਦੀ ਰਹੀ, ਮਹਾ ਹੀ ਤਾਂ ਉਹ ਵਿਚਾਰੀ ਦੀ ਟੈਨਸ਼ਨ ਤੋਂ ਉਹਨੂੰ ਕਹਿ ਕਹਿ ਕੇ ਤੇ ਮਹਾ ਹੀ ਉਹਦੀ ਵਿਚਾਰੀ ਦੀ ਹਟਾਈ ਆ ਵੀ ਪੁੱਤ ਨਾ ਉਹਨਾਂ ਦੀ ਟੈਨਸ਼ਨ ਲੈ, ਤੂੰ ਆਪਣੇ ਘਰ ਆ, ਤੂੰ ਕਿਹੜੀ ਘਰੋਂ ਬਾਹਰ ਆ।
ਅਸੀਂ ਭੈਣ ਜੀ ਗੁਰਲੀਨ ਨੂੰ ਲੈਣ ਆਏ ਆ।
ਭੈਣ ਜੀ, ਗੁਰਲੀਨ ਨੂੰ ਲੈਣ ਆਏ ਹੋ? ਹੁਣ ਕਿਹੜੇ ਮੂੰਹ ਨਾਲ ਲੈਣ ਆਏ? ਉਦੋਂ ਤਾਂ ਤੁਸੀਂ ਆਂਦੇ ਹੋ ਵੀ ਲੈ ਜਾਓ ਲੈ ਜਾਓ ਲੈ ਜਾਓ, ਤੇ ਹੁਣ ਅਸੀਂ ਤੇ ਲੈਣ ਤੀ ਆ, ਤੇ ਹੁਣ ਤੁਸੀਂ ਕੀ ਕਰਨ ਆਈਆਂ ਜਦੋਂ ਮੈਂ ਜਾਣੀ ਆ?
ਨਹੀਂ ਮਾਸੀ ਜੀ, ਸਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਸਾਨੂੰ ਹੁਣ ਮਾਫ ਕਰ ਦਿਓ। ਆਪਾਂ ਇਸ ਕਰਕੇ ਭਾਬੀ ਜੀ ਨੂੰ ਲੈਣ ਆਏ ਆ।
ਤੇ ਜਦੋਂ ਮੈਂ ਤੁਹਾਨੂੰ ਉੱਥੇ ਗੱਲ ਸਮਝਾਉਂਦੀ ਹਾਂ ਤਾਂ ਉਦੋਂ ਤੁਹਾਡੇ ਮਾਵਾਂ ਧੀਆਂ ਜੇ ਸਮਝ 'ਚ ਨਹੀਂ ਆਉਂਦੀ। ਤੁਸੀਂ ਮੈਨੂੰ ਸਗੋਂ ਕਹਿਤਾ ਵੀ ਉਹ ਬੋਲਦੀ ਆ ਤੇ ਐਉਂ ਕਰਦੀ ਜੋ ਕਰ, ਇਹੋ ਗੱਲ ਤਾਂ ਮੈਂ ਤੁਹਾਨੂੰ ਸਮਝਾਉਂਦੀ ਹਾਂ ਵੀ ਘਰ ਦੀ ਗੱਲ ਨਾ ਬਾਹਰ ਕੱਢੋ।
ਭੈਣ ਜੀ ਚਲੋ ਕਈ ਗੱਲਾਂ ਹੋ ਜਾਂਦੀਆਂ, ਉਹ ਵੀ ਬੋਲਦੀ ਸੀ ਸਾਡੇ ਗਾੜੀ, ਮੈਂ ਵੀ ਬੋਲ ਪੈਂਦੀ ਰਹੀ ਆ। ਇਹ ਕੁੜੀ ਨਿਆਣੀ ਸਿਆਣੀ, ਇਹ ਵੀ ਕਰ ਦਿੰਦੀ ਰਹੀ ਹੈ। ਚਲੋ ਹੁਣ ਸਾਨੂੰ ਸਾਡੀਆਂ ਗਲਤੀਆਂ ਦਾ ਅਹਿਸਾਸ ਹੋ ਗਿਆ ਵਾ।
ਭੈਣ ਜੀ, ਮੈਂ ਤਾਂ ਨਹੀਂ ਜੇ ਕੁੜੀ ਨੂੰ ਘੱਲਣਾ ਹੈਗਾ, ਤੇ ਤੁਸੀਂ ਆਈਆਂ ਜੋ ਤੇ ਤੁਸੀਂ ਜਾਓ, ਮੈਂ ਨਹੀਂ ਘੱਲਣੀ ਕੁੜੀ।
ਅਸੀਂ ਫਿਰ ਲੈ ਕੇ ਜਾਣਾ ਵਾ।
ਭੈਣ ਜੀ, ਇੰਨਾ ਵੀ ਹੁਣ ਮੇਰੀ ਧੀ ਅੱਗੇ ਬੜੀ ਟੈਨਸ਼ਨ ਦੇ ਵਿੱਚ ਰਹੀ ਆ, ਤੇ ਹੁਣ ਆਪਾਂ ਇਹ ਨਹੀਂ ਜੋ ਗੱਲ ਕਰਨੀ, ਇੱਥੇ ਰੌਲੇ ਰੱਪੇ ਦੀ ਲੋੜ ਨਹੀਂ ਆ ਕੋਈ ਪਾਉਣ ਦੀ। ਤੇ ਮੈਂ ਕਹਿਤਾ ਨਾ ਵੀ ਕੁੜੀ ਨਹੀਂ ਘੱਲਣੀ ਤੇ ਮੈਂ ਨਹੀਂ ਜੋ ਘੱਲਣੀ।
ਚਲੋ ਮਾਸੀ ਜੀ, ਜਿੰਨਾ ਤੁਹਾਡੇ ਵਿੱਚ ਗੁੱਸਾ ਹੈ ਉਨੀ ਤੁਸੀਂ ਭੜਾਸ ਕਰ ਲਓ, ਪਰ ਆਪਾਂ ਅੱਜ ਭਾਬੀ ਨੂੰ ਲੈ ਕੇ ਜਾਣਾ ਜੀ।
ਪੁੱਤ, ਮੇਰੀ ਨਹੀਂ ਆਦਤ ਵੀ ਜੇ ਹੁਣ ਘਰ ਆਇਆਂ ਦੀ ਤੇ ਇੰਨੀ ਮੈਨੂੰ ਸਮਝ ਹੈਗੀ ਆ ਵੀ ਮੈਂ ਕਿਸੇ ਨੂੰ ਬੁਰਾ ਭਲਾ ਕਹਿਣਾ ਵਾ ਤੇ ਨਹੀਂ ਕਹਿਣਾ। ਮੈਂ ਤੁਹਾਡੇ ਵਰਗੀ ਨਹੀਂ ਵੀ ਜਿੱਦਾਂ ਤੁਸੀਂ ਕਰਦੀਆਂ ਜੇ ਤਾਂ ਮੈਂ ਵੀ ਉਦਾਂ ਹੀ ਕਰਾਂਗੀ। ਇਹ ਸਾਡੇ ਕੇ ਸੰਸਕਾਰ ਹੈਗੇ ਨੇ ਸਾਡੇ ਪਰਿਵਾਰ ਦੇ ਵਿੱਚ।
ਭੈਣ ਜੀ, ਮੈਂ ਨਾ ਹੁਣ ਗੁਰਲੀਨ ਨੂੰ ਆਪਣੀ ਨੂੰਹ ਨਹੀਂ ਧੀ ਬਣਾ ਕੇ ਰੱਖਣਾ ਵਾ, ਕਿਉਂਕਿ ਮੈਨੂੰ ਹੁਣ ਅਹਿਸਾਸ ਹੋ ਗਿਆ ਵਾ ਵੀ ਇਹ ਮੇਰੀ ਧੀ ਨੇ ਤੇ ਚੱਲ ਜਾਣਾ ਅਗਲੇ ਘਰ, ਜੇ ਮੇਰੀ ਧੀ ਨਾ ਕੋਈ ਕਰੂਗਾ ਤੇ ਫੇਰ ਮੈਨੂੰ ਪਤਾ ਲੱਗਣਾ ਵਾ।
ਤੇ ਜੇ ਭੈਣ ਜੀ ਉਦੋਂ ਹੀ ਕਿਤੇ ਇਹਨੂੰ ਸਮਝਾਉਂਦੇ, ਤੁਹਾਡੇ ਸਾਹਮਣੇ ਕਿੰਨਾ ਮੈਨੂੰ ਇਹਨੇ ਬੁਰਾ ਭਲਾ ਕੁੜੀ ਨੇ ਕਿਹਾ, ਤੇ ਉਦੋਂ ਤੁਹਾਡਾ ਫਰਜ਼ ਬਣਦਾ ਸੀ ਇਹਨੂੰ ਕੁਛ ਕਹਿੰਦੇ ਵੀ ਤੇਰਾ ਨੀ ਪੁੱਤ ਫਰਜ਼ ਹੈਗਾ ਗੱਲਾਂ ਕਰਨ ਦਾ।
ਤੁਹਾਨੂੰ ਕੀ ਪਤਾ, ਮੈਂ ਬਥੇਰਾ ਆਂਦੀ ਰਹੀ ਆ ਭੈਣ ਜੀ, ਪਰ ਇਹ ਨਿਆਣੀ ਸਿਆਣੀ ਨਹੀਂ ਹਟਦੀ ਰਹੀ। ਉਹ ਵੀ ਗਾੜੀਆਂ ਬੋਲ ਪੈਂਦੀ ਰਹੀ ਤੇ ਇਹ ਵੀ ਬੋਲ ਪੈਂਦੀ ਰਹੀ ਆ।
ਤੇ ਕੋਈ ਨਹੀਂ ਆ, ਫਿਰ ਅਗਲੇ ਘਰ ਜਾਊਗੀ ਤੇ ਲੱਗ ਜੂਗਾ ਪਤਾ।
ਤੁਸੀਂ ਗੁੱਸੇ ਚ ਆਣ ਕੇ ਨਾ ਇਹੋ ਜਿਹੇ ਤਾਨੇ ਮਾਰਨ ਡੇ ਜੇ, ਤੇ ਗੁੱਸਾ ਛੱਡੋ ਤੇ ਗੁਰਲੀਨ ਕਿੱਥੇ ਆ, ਉਹਨੂੰ ਸੱਦੋ।
ਕੋਈ ਨਹੀਂ ਆ, ਪਈ ਅੰਦਰ ਲੰਮੇ, ਮਾਰਦੀ ਆਵਾਜ਼। ਆਉਂਦੀ ਆ ਗੁਰਲੀਨ।
ਇਹ ਗੱਲ ਤੇ ਤੁਹਾਡੀ ਸਹੀ ਆ।
ਮੇਰੀ ਵੀ ਨਾ ਉਦੋਂ ਮੱਤ ਤੇ ਹੀ ਪੜਦਾ ਪੈ ਗਿਆ।
ਮੰਮੀ, ਮਾਸੀ ਦਾ ਵੇਖ ਕਿੱਡਾ ਵੱਡਾ ਦਿਲ ਆ ਜਿਹੜਾ ਫਿਰ ਵੀ ਸਾਨੂੰ ਮਾਫ ਕਰਤਾ ਹੈ।
ਉਹਨਾਂ 'ਚ ਜੇ ਉਹ ਵੀ ਸਾਡੇ ਵਾਂਗੂ ਕਰਦੇ, ਫਿਰ ਉਹਨਾਂ 'ਚ ਤੇ ਸਾਡੇ 'ਚ ਫਰਕ ਕੀ ਰਹਿ ਜਾਣਾ ਸੀਗਾ? ਸਿਆਣੇ ਬੰਦੇ ਦਾ ਇਹੋ ਤੇ ਹੁੰਦਾ ਵਾ।
ਚਲੋ ਭੈਣ ਜੀ, ਪਾਣੀ ਪੀਓ।
ਚਲੋ ਭੈਣ ਜੀ, ਪਾਣੀ ਰਹਿਣ ਦੇਣਾ ਸੀ ਤੁਸੀਂ, ਪਾਣੀ ਦੀ ਤੇ ਲੋੜ ਨਹੀਂ ਅੱਜ ਮੌਸਮ ਅੱਜ ਤਾਂ ਠੰਡਾ ਹੀ ਚੱਲ ਮੌਸਮ।
ਕੋਈ ਨੀ, ਗਰਮੀ ਬੜੀ ਜੇ ਬਾਹਰ।
ਗੁਰਲੀਨ ਆਈ ਨਹੀਂ ਜੇ ਭੈਣ ਜੀ?
ਆਉਣ ਲੱਗੀ, ਠਾਲ ਕੇ ਤਾਂ ਆਈ ਆ, ਉੱਠੀ ਸੀ, ਆਂਦੀ ਆਉਣੀ ਆ।
ਜਾਓ ਵੇਖੋ ਹਾਂ, ਫਿਰ ਟਾਈਮ ਬੜਾ ਹੋ ਜਾਣਾ ਜੇ।
ਕੋਈ ਨੀ, ਆਖਿਆ ਵਾ ਆਉਣ ਲੱਗੀ ਜੋ, ਕੋਈ ਨੀ ਆ ਜਾਂਦੀ।
ਗੁਰਲੀਨ
ਪੁੱਤ ਆ ਜਾ, ਉੱਠੀ ਨਹੀਂ?
ਆਈ ਮੰਮੀ।
ਆ ਜਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਗੁਰਲੀਨ?
ਭਾਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਬਹਿ ਜਾ ਗੁਰਲੀਨ ਪੁੱਤ। ਕੋਈ ਨੀ, ਮੈਂ ਇੱਥੇ ਬਹਿ ਜਾਂਦੀ ਹਾਂ।
ਹੋਰ ਗੁਰਲੀਨ, ਕੀ ਹਾਲ ਆ ਪੁੱਤ?
ਮੰਮੀ, ਤੁਸੀਂ ਮੇਰੇ ਹਾਲ ਨੂੰ ਕੀ ਕਹਿਣਾ, ਤੁਹਾਨੂੰ ਕਿੱਦਣ ਦੀ ਮੇਰੀ ਫਿਕਰ ਹੋਣ ਲੱਗੀ।
ਲੈ ਪੁੱਤ, ਸਾਨੂੰ ਨੀ ਫਿਕਰ ਹੋਣੀ ਤੇ ਹੋਰ ਕਿਹਨੂੰ ਹੋਣੀ ਆ?
ਮੰਮੀ, ਅੱਜ ਮੈਨੂੰ ਲੱਗਦਾ ਸੂਰਜ ਨਾ ਕਿਤੇ ਹੋਰ ਬੰਨੇ ਚੜਿਆ ਵਾ। ਮੰਮੀ, ਅੱਗੇ ਤੇ ਤੁਸੀਂ ਮੇਰੀ ਟੈਨਸ਼ਨ ਨਹੀਂ ਲੈਂਦੇ ਹੁੰਦੇ, ਕਿੰਨੇ ਦਿਨ ਹੋ ਗਏ ਮੈਨੂੰ ਆਈ ਨੂੰ, ਕਦੀ ਤੁਸੀਂ ਫੋਨ ਨਹੀਂ ਲਾ ਕੇ ਪੁੱਛਿਆ ਵੀ ਗੁਰਲੀਨ ਤੂੰ ਠੀਕ ਆ ਜਾਂ ਨਹੀਂ।
ਭਾਬੀ, ਟੈਨਸ਼ਨ ਤੇ ਸਾਨੂੰ ਉਦੋਂ ਦੀ ਸੀ ਜਿੱਦਣ ਦੇ ਤੁਸੀਂ ਆਏ ਹੋ।
ਮੈਨੂੰ ਦੀਦੀ ਲੱਗਦਾ ਨਹੀਂ ਤੁਹਾਨੂੰ ਉਦਣ ਦੀ ਟੈਨਸ਼ਨ ਆ, ਨਹੀਂ ਤੇ ਤੁਸੀਂ ਉਦਣ ਦੇ ਘਰ ਆਉਂਦੇ।
ਨਹੀਂ ਪੁੱਤ, ਚੱਲ ਕਈ ਗੱਲਾਂ ਹੋ ਜਾਂਦੀਆਂ, ਟੈਨਸ਼ਨ ਤੇ ਸਾਨੂੰ ਹੈਗੀ ਸੀਗੀ, ਇਹ ਤੇ ਨਹੀਂ ਵੀ ਨਹੀਂ ਟੈਨਸ਼ਨ। ਹੁਣ ਨਾ ਅਸੀਂ ਤੈਨੂੰ ਲੈਣ ਆਏ ਆ।
ਮੰਮੀ, ਲੈਣ ਆਏ ਤੁਸੀਂ?
ਮੈਂ ਨਹੀਂ ਜੀ ਜਾਣਾ ਹੈਗਾ, ਮੇਰਾ ਘਰ ਹੈਗਾ ਵਾ, ਮੇਰੇ ਮਾਪਿਓ ਨੇ ਮੈਨੂੰ ਸਾਂਭਿਆ। ਜਿੱਦਾਂ ਤੁਸੀਂ ਘਰੋਂ ਕੱਢਤਾ ਉਹ ਦਿਨ ਮੰਮੀ ਚੇਤੇ ਕਰੋ ਜਿੱਦਣ ਆਂਦੇ ਸੀ ਵੀ ਲੈ ਜਾ ਤੂੰ, ਇਹਦੀ ਜ਼ਰੂਰਤ ਹੈ ਨਹੀਂ ਆ, ਤਾਂ ਅੱਜ ਮੈਨੂੰ ਜ਼ਰੂਰਤ ਹੋ ਗਈ ਤੁਹਾਡੀ।
ਭਾਬੀ, ਸਾਡੇ ਕੋਲ ਦਿਨ ਗਲਤੀ ਹੋ ਗਈ ਅਸਲ ਦੇ ਵਿੱਚ। ਅਸਲੀ ਘਰ ਤੇ ਤੁਹਾਡਾ ਉਹੋ ਹੀ ਆ। ਇਹਨਾਂ ਮਾਸੀ ਹੁਣਾਂ ਦੇ ਮਹਾ ਭਾਰ ਹੀ ਲਾਇਆ ਤੁਹਾਡਾ।
ਪੁੱਤ, ਨਾਲੇ ਕਈ ਗੱਲਾਂ ਘਰਾਂ ਦੇ ਵਿੱਚ ਹੋ ਜਾਂਦੀਆਂ ਵਾ, ਇਹ ਥੋੜਾ ਵੀ ਵੀ ਆਪਣੇ ਘਰ ਹੀ ਨਹੀਂ ਜਾਈਦਾ।
ਮੰਮੀ, ਮੈਂ ਘਰ ਛੱਡ ਕੇ ਨਹੀਂ ਆਈ। ਜਿੱਦਣ ਮੈਂ ਘਰ ਛੱਡ ਕੇ ਆਈ ਸੀ ਨਾ, ਮੈਨੂੰ ਪੁੱਛ ਕੇ ਵੇਖੋ ਮੇਰੇ ਦਿਲ ਤੇ ਕੀ ਬੀਤਦੀ ਸੀ, ਉਹ ਤੇ ਮੈਨੂੰ ਪਤਾ ਵਾ। ਮੇਰੇ ਮਾਪਿਓ ਨੇ ਕਿੰਨਾ ਮੇਰੇ ਨਾਲ ਕੀਤਾ ਨਾ, ਭਾਵੇਂ ਲੱਖ ਕਰਦੇ ਸੀ ਤੇ ਮੇਰਾ ਧਿਆਨ ਉੱਥੇ ਰਹਿੰਦਾ ਸੀ। ਮੈਂ ਬਾਰ-ਬਾਰ ਇਹੋ ਗੱਲ ਆਨੀ ਆ ਵੀ ਅਸਲੀ ਘਰ ਮੇਰਾ ਉਹੋ ਹੀ ਆ, ਤੇ ਮੇਰੀ ਮਾਂ ਇੱਕੋ ਹੀ ਹੌਸਲਾ ਦਿੰਦੀ ਹੁੰਦੀ ਵੀ ਪੁੱਤ ਕੋਈ ਗੱਲ ਨਹੀਂ, ਇਹੋ ਤੇਰਾ ਘਰ ਆ।
ਚੱਲ ਪੁੱਤ, ਕੋਈ ਗੱਲ ਨਹੀਂ, ਹੁਣ ਬਹੁਤਾ ਨਾ ਤੂੰ ਗੁੱਸਾ ਕਰ ਇਸ ਗੱਲ ਦਾ, ਤੇ ਚੱਲ ਆਪਣੇ ਘਰ ਚੱਲੀਏ।
ਮੰਮੀ, ਮੈਂ ਨਹੀਂ ਜੀ ਜਾਣਾ ਹੈਗਾ।
ਨਾ ਪੁੱਤ, ਏਦਾਂ ਨਹੀਂ ਕਰੀਦਾ। ਜੇ ਬਹੁਤੀ ਗੱਲ ਵਾ ਤੇ ਮੈਂ ਤੇਰੇ ਕੋਲ ਮਾਫੀ ਮੰਗ ਲੈਂਦੀ ਆ ਕੇ ਮੈਂ ਹੱਥ ਜੋੜਦੀ ਆ, ਚੱਲ ਆਪਣੇ ਘਰ ਚੱਲੀਏ।
ਮੰਮੀ, ਤੁਸੀਂ ਹੱਥ ਜੋੜਦੇ ਨਾ ਚੰਗੇ ਨਹੀਂ ਜੇ ਲੱਗਦੇ, ਮੇਰੇ ਨਾਲੋਂ ਵੱਡੇ ਹੋ। ਪਰ ਮੈਨੂੰ ਇਹ ਆ ਕਿ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਕਿੱਦਾਂ ਹੋਇਆ, ਤੇ ਨਾਲੇ ਲਵ ਕਿਉਂ ਨਹੀਂ ਆਇਆ ਮੈਨੂੰ ਲੈਣ?
ਭਾਬੀ, ਵੀਰ ਜੀ ਡਿਊਟੀ ਤੇ ਗਏ ਸੀ।
ਉਹਨਾਂ ਨੂੰ ਮੇਰੇ ਨਾਲੋਂ ਜ਼ਿਆਦਾ ਡਿਊਟੀ ਸੀ। ਅੱਜ ਤੇ ਐਤਵਾਰ ਸੀ, ਏਡੀ ਕਿਹੜੀ ਗੱਲ ਸੀ ਵੀ ਉਹਨਾਂ ਨੂੰ ਛੁੱਟੀ ਨਹੀਂ ਸੀ।
ਆਉਣਾ ਤੇ ਉਹਨੇ ਹੀ ਸੀਗਾ, ਪਰ ਉਹਨੂੰ ਨਾ ਕੋਈ ਕੰਮ ਪੈ ਗਿਆ ਸੀ ਤੇ ਫਿਰ ਅਸੀਂ ਉਹਨੂੰ ਆਪ ਹੀ ਕਿਹਾ ਸੀ ਵੀ ਤੂੰ ਰਹਿ, ਅਸੀਂ ਜਾ ਕੇ ਦੋਵੇਂ ਜਣੀਆਂ ਲੈ ਆਉਂਦੇ ਆ।
ਕੋਈ ਗੱਲ ਨਹੀਂ, ਜੇ ਲਵ ਨੂੰ ਜ਼ਰੂਰਤ ਹੋਏਗੀ ਨਾ ਮੰਮੀ, ਆਪੇ ਮੈਨੂੰ ਲੈਣ ਆ ਜਾਏਗਾ। ਇਹ ਨਹੀਂ ਮੈਂ ਆਂਦੀ ਮੈਂ ਤੁਹਾਡੇ ਨਾਲ ਜਾਣਾ ਨਹੀਂ ਹੈਗਾ। ਕੋਈ ਗੱਲ ਨਹੀਂ, ਮੈਂ ਉਹ ਘਰ 'ਚ ਆਵਾਂਗੀ ਜੇ ਮੈਨੂੰ ਲਵ ਲੈਣ ਆਏਗਾ।
ਨਾ ਪੁੱਤ, ਏਦਾਂ ਨਾ ਤੂੰ ਕਰ। ਅਸੀਂ ਹੁਣ ਵੇਖ ਤੇਰੇ ਕੋਲ ਮਾਫੀ ਵੀ ਮੰਗ ਲਈ ਆ ਤੇ ਇਸ ਤਰ੍ਹਾਂ ਚੰਗੇ ਨਹੀਂ ਲੱਗੀਦਾ, ਵੱਡਿਆਂ ਦਾ ਕਿਹਾ ਮੰਨੀਦਾ ਵਾ, ਤੇ ਚੱਲ ਸਾਡੇ ਨਾਲ।
ਹੁਣ ਆਪਾਂ ਆਏ ਆ ਲੈਣ, ਸਾਡੀ ਵੀ ਇੱਜ਼ਤ ਰੱਖ, ਚੱਲ ਸਾਡੇ ਨਾਲ ਭਾਬੀ ਹੁਣ।
ਦੀਦੀ, ਇਹ ਤੇ ਬੜਾ ਤੁਸੀਂ ਕਹਿਤਾ, ਤੇ ਜਿੱਦਣ ਮੈਂ ਆਈ ਹਾਂ ਉਦਣ ਮੈਂ ਤੁਹਾਨੂੰ ਆਨੀ ਹਾਂ, ਹੁਣ ਤੁਹਾਡੀ ਵੀ ਬੇਇੱਜ਼ਤੀ ਹੋਈ, ਸਾਡੀ ਵੀ ਬੇਇੱਜ਼ਤੀ ਹੋਈ, ਤੇ ਫੇਰ ਤੁਹਾਨੂੰ ਅਹਿਸਾਸ ਹੋਇਆ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਹੁਣ ਤੂੰ ਪਿਛਲੀਆਂ ਗੱਲਾਂ ਨਾ ਕਰ ਤੇ ਉਹਨਾਂ ਤੇ ਮਿੱਟੀ ਪਾ ਦੇ।
ਮੰਮੀ, ਤੁਸੀਂ ਤੇ ਬੜੇ ਪੋਲੇ ਜਿਹੇ ਮੂੰਹ ਨਾਲ ਕਹਿਤਾ ਮਿੱਟੀ ਪਾ ਦੇ, ਪਰ ਮੈਨੂੰ ਪੁੱਛ ਕੇ ਵੇਖੋ ਉਹ ਦਿਨ ਮੈਂ ਕਿੱਦਾਂ ਕੱਢੇ ਆ। ਤੁਸੀਂ ਤੇ ਕਿਤੇ ਇਹ ਨਹੀਂ ਸੋਚਿਆ ਵੀ ਬੱਚਾ ਤਾਂ ਤੁਹਾਡੇ ਪੁੱਤ ਦਾ ਹੀ ਨਾ, ਵੀ ਇਹਨੂੰ ਦੁੱਖ ਹੋਊਗਾ ਤਾਂ ਉਹਨੂੰ ਵੀ ਹੋਊਗਾ। ਨਾਲੇ ਇੱਕ ਮੰਮੀ ਗੱਲ ਹੋਰ ਜੀ, ਅੱਜ ਤੁਸੀਂ ਲੈਣ ਆਏ, ਮੈਂ ਗੱਲ ਕਰ ਦੇਣੀ ਆਪਣੀ ਮਾਂ ਦੇ ਸਾਹਮਣੇ। ਤੁਸੀਂ ਆਂਦੇ ਜੇ ਮੈਂ ਕੁੜੀ ਹੋਈ ਨਾ ਤੇ ਮੈਂ ਨਹੀਂ ਤੈਨੂੰ ਰੱਖਣਾ ਹੈਗਾ, ਤੇ ਕੋਈ ਗੱਲ ਨਹੀਂ ਤੁਸੀਂ ਜਾਓ, ਕੀ ਪਤਾ ਮੈਨੂੰ ਰੱਬ ਨੇ ਧੀ ਦੇਣੀ ਹੈ ਕਿ ਪੁੱਤ ਦੇਣੀ, ਉਹ ਤਾਂ ਉਹਦੇ ਹੱਥ 'ਚ ਆ।
ਕੋਈ ਪੁੱਤ, ਕੋਈ ਗੱਲ ਨਹੀਂ, ਸਾਨੂੰ ਧੀ ਹੋਵੇ ਪੁੱਤ ਹੋਵੇ ਕੋਈ ਗੱਲ ਨਹੀਂ, ਸਾਨੂੰ ਠੀਕ ਆ, ਤੂੰ ਤੰਦਰੁਸਤ ਹੋਣੀ ਚਾਹੀਦੀ ਹੈ।
ਜੇ ਤਾਂ ਮੰਮੀ ਤੁਹਾਡੀ ਆਹ ਸੋਚ ਆ ਫੇਰ ਤੇ ਬੜੀ ਚੰਗੀ ਆ, ਤੇ ਜੇ ਉਹ ਸੋਚ ਜੇ ਤੇ ਮੈਂ ਅੱਜ ਵੀ ਆਨੀ ਮੈਂ ਤੁਹਾਡੇ ਅੱਗੇ ਹੱਥ ਜੋੜਨੀ ਆ, ਬਾਰ-ਬਾਰ ਨਾ ਸਾਡੇ ਕੋਲ ਦੁਨੀਆ ਦੇ ਤਾਨੇ ਮੇਨੇ ਨਹੀਂ ਸੁਣੇ ਜਾਣੇ।
ਨਹੀਂ ਪੁੱਤ, ਉਹ ਤੇ ਮੇਰੇ ਦਿਮਾਗ ਤੇ ਪੜਦਾ ਪੈ ਗਿਆ ਸੀ ਵੀ ਮੈਂ ਧੀ ਪੁੱਤ 'ਚ ਫਰਕ ਡੈ ਪਈ ਹਾਂ ਸਮਝਣ। ਹੁਣ ਮੈਨੂੰ ਅਹਿਸਾਸ ਹੋ ਗਿਆ ਵਾ, ਧੀ ਵੀ ਹੋ ਜੂ ਤਾਂ ਵੀ ਕੋਈ ਗੱਲ ਨਹੀਂ।
ਚਲੋ ਠੀਕ ਹੈ ਮੰਮੀ, ਤੁਸੀਂ ਬਹੋ ਤੇ ਮੈਂ ਚਾਹ ਬਣਾ ਕੇ ਲਿਆਉਂਦੀ ਹਾਂ, ਫਿਰ ਜਾਂਦੀ ਹਾਂ।
ਨਹੀਂ ਪੁੱਤ, ਤੂੰ ਚਾਹ ਰਹਿਣ ਦੇ, ਤੂੰ ਤਿਆਰ ਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿੱਦਾਂ? ਠੀਕ ਠਾਕ ਜੀ? ਆਸ ਕਰਦੇ ਹਾਂ ਕਿ ਤੁਸੀਂ ਵਧੀਆ ਹੋਵੋਗੇ। ਤੇ ਇਹ ਸਟੋਰੀ ਦਾ ਆਪਾਂ ਐਂਡ ਤਾਂ ਕਰਤਾ ਵਾ ਵੀ ਤੁਸੀਂ ਜਿੱਦਾਂ ਦੇ ਵੀ ਗੁਰਜੀਤ ਦਾ ਵਿਆਹ ਹੋਏ ਤੇ ਉਸ ਵਾਸਤੇ ਸਾਨੂੰ ਤੁਹਾਨੂੰ ਪਤਾ ਵਾ ਸੱਸ ਵੀ ਚਾਹੀਦੀ ਸੀ ਤੇ ਘਰ ਵੀ ਚਾਹੀਦਾ ਸੀ, ਤੇ ਇਸ ਕਰਕੇ ਆਪਾਂ ਇਹ ਸਟੋਰੀ ਦਾ ਇਦਾਂ ਐਂਡ ਕਰਤਾ ਵਾ। ਤੇ ਜੇ ਇਹ ਸਟੋਰੀ ਦਾ ਵਧੀਆ ਲੱਗਾ ਐਂਡ ਤੇ ਲਾਈਕ, ਸ਼ੇਅਰ ਤੇ ਚੈਨਲ ਨੂੰ
ਸਾਰੇ ਜਣੇ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ love gurleen ਚੈਨਲ ਨੂੰ ਤੁਸੀਂ ਸਪੋਰਟ ਕਰਿਓ, ਤਾਂ ਜੀ ਅਸੀਂ ਨਵੀਆਂ ਨਵੀਆਂ ਸਟੋਰੀਆਂ ਤੇ ਵਧੀਆ ਵਧੀਆ ਜਿਹੜੀਆਂ ਤੁਹਾਡੇ ਅੱਗੇ ਲਿਆਈਏ।
ਹਾਂਜੀ, ਤੁਸੀਂ ਸਾਰੇ ਜਾਣੇ ਇਹ ਦੱਸਿਓ ਵੀ ਹੁਣ ਆਪਾਂ ਕਿਸ ਟੌਪਿਕ ਤੇ ਸਟੋਰੀ ਲੈ ਗਏ। ਆਪਾਂ ਤਾਂ ਉਹਦਾ ਵਧੀਆ ਸੋਚੀ ਆ, ਅੱਗੋਂ ਹੁਣ ਤੁਹਾਡੀ ਪਸੰਦ ਆ ਵੀ ਤੁਸੀਂ ਉਹ ਸਟੋਰੀ ਨੂੰ ਪਸੰਦ ਕਰਦੇ ਕਿ ਨਹੀਂ, ਤੇ ਸਟੋਰੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਹਾਂਜੀ, ਔਰ ਅੱਗੇ ਵੀ ਤੁਸੀਂ ਬਹੁਤ ਸਪੋਰਟ ਕਰਦੇ ਜੇ ਤੇ ਹੋਰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਸਟੋਰੀ ਨੂੰ, ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ।
ਹਾਂਜੀ, ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।